ਕੇਂਦਰ ਦੇ ਵਿਚਾਲੇ ਤੀਜੇ ਗੇੜ ਦੀ ਹੋਵੇਗੀ ਮੀਟਿੰਗ। ਚੰਡੀਗੜ੍ਹ ਪਹੁੰਚਣਗੇ ਕੇਂਦਰ ਦੇ ਤਿੰਨ ਮੰਤਰੀ। ਮੁੱਖ ਮੰਤਰੀ ਮਾਨ ਵੀ ਮੀਟਿੰਗ ਦੇ ਵਿੱਚ ਹੋ ਸਕਦੇ ਨੇ ਸ਼ਾਮਿਲ। ਵੱਡਾ ਸਵਾਲ ਕਿ ਅੱਜ ਦੀ ਮੀਟਿੰਗ ਦੇ ਵਿੱਚ ਟੁੱਟੇਗਾ ਡੈਡਲੌਕ। ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨਾਂ ਦਾ ਪ੍ਰਦਰਸ਼ਨ ਜਾਰੀ। ਹਰਿਆਣਾ ਦੇ ਬਾਰਡਰਾਂ ਤੇ ਅੰਦੋਲਨ ਦਾ ਅੱਜ ਤੀਜਾ ਦਿਨ। ਕਿਸਾਨਾਂ ਨੂੰ ਅੱਗੇ ਵਧਣ ਤੋਂ ਰੋਕਣ ਦੇ ਲਈ ਹਰਿਆਣਾ ਪੁਲਿਸ ਦੇ ਵੱਲੋਂ ਮਜ਼ਬੂਤ ਪ੍ਰਬੰਧ। Shambhu Border ਤੇ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਦੂਜੀਆਂ ਜਥੇਬੰਦੀਆਂ ਦਾ ਵੀ ਮਿਲਿਆ ਸਮਰਥਨ। ਉਗਰਾਹਾਂ ਧੜਾ ਅੱਜ 12 ਵਜੇ ਤੋਂ ਸ਼ਾਮ 4 ਵਜੇ ਤੱਕ ਰੋਕੇਗਾ ਰੇਲਾਂ। ਅੰਦੋਲਨਕਾਰੀ ਕਿਸਾਨਾਂ ਦੇ ਸਮਰਥਨ 'ਚ ਅੱਜ ਸੜਕਾਂ ਤੇ ਉਤਰੇਗਾ ਸੰਯੁਕਤ ਕਿਸਾਨ ਮੋਰਚਾ। ਦੁਪਹਿਰ 12 ਵਜੇ ਤੋਂ ਸ਼ਾਮ 4 ਵਜੇ ਤੱਕ ਪੰਜਾਬ ਦੇ ਟੋਲ ਪਲਾਜ਼ੇ ਕੀਤੇ ਜਾਣਗੇ ਬੰਦ। ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਤੇ ਕੀਤੀ ਕਾਰਵਾਈ ਦੇ ਵਿਰੋਧ 'ਚ ਪ੍ਰਦਰਸ਼ਨ। ਕਿਸਾਨੀ ਪ੍ਰਦਰਸ਼ਨ ਕਰਕੇ ਸੁਖਬੀਰ ਬਾਦਲ ਨੇ ਮੁਲਤਵੀ ਕੀਤੀ Punjab Bachao Yatra. ਅੱਜ ਚੰਡੀਗੜ੍ਹ 'ਚ ਕੋਰ ਕਮੇਟੀ ਦੀ ਬੁਲਾਈ ਹੰਗਾਮੀ ਮੀਟਿੰਗ। ਕਿਸਾਨੀ ਅੰਦੋਲਨ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਤੇ ਘੜੀ ਜਾਵੇਗੀ ਰਣਨੀਤੀ। ਕਿਸਾਨਾਂ ਦੇ ਪ੍ਰਦਰਸ਼ਨ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਅੱਜ ਅਹਿਮ ਸੁਣਵਾਈ। ਪੰਜਾਬ ਹਰਿਆਣਾ ਨੇ ਦਾਖਲ ਕਰਨੀ ਹੈ ਸਟੇਟਸ ਰਿਪੋਰਟ। ਪਿਛਲੀ ਸੁਣਵਾਈ ਦੇ ਵਿੱਚ ਕੋਰਟ ਨੇ ਪ੍ਰਦਰਸ਼ਨ ਦੇ ਲਈ ਥਾਂ ਤੈਅ ਕਰਨ ਦਾ ਦਿੱਤਾ ਸੀ ਸਮਾਂ ਹੁਕਮ। ਕਿਸਾਨ ਅੰਦੋਲਨ ਦੇ ਮੱਦੇਨਜ਼ਰ ਸੀਬੀਐਸਈ ਨੇ ਜਾਰੀ ਕੀਤੀ ਐਡਵਾਈਜ਼ਰੀ। ਪੇਪਰ ਦੇ ਲਈ ਵਿਦਿਆਰਥੀਆਂ ਨੂੰ ਘਰੋਂ ਛੇਤੀ ਨਿਕਲਣ ਦੇ ਲਈ ਕਿਹਾ। ਅੱਜ ਤੋਂ ਸ਼ੁਰੂ ਹੋ ਰਹੇ ਨੇ 10ਵੀਂ ਤੇ 12ਵੀਂ ਦੇ ਇਮਤਿਹਾਨ। ਪੰਜਾਬ ਦੇ ਵਿੱਚ ਅਗਲੇ 2 ਦਿਨਾਂ ਦੇ ਲਈ ਪੈਟਰੋਲ ਡੀਜ਼ਲ ਦੀ ਹੋ ਸਕਦੀ ਹੈ ਕਿੱਲਤ। ਅੱਜ ਤੇਲ ਕੰਪਨੀਆਂ ਤੋਂ ਪੰਪ ਮਾਲਕ ਨਹੀਂ ਖਰੀਦਣਗੇ ਤੇਲ। ਕਮਿਸ਼ਨ ਵਧਾਉਣ ਦੀ ਮੰਗ ਨੂੰ ਲੈ ਕੇ ਕਰ ਰਹੇ ਨੇ ਪ੍ਰਦਰਸ਼ਨ। ਲੋਕ ਸਭਾ ਚੋਣਾਂ ਦੇ ਲਈ ਤਿਆਰੀ ਹੋਈ ਸ਼ੁਰੂ। ਇਲੈਕਸ਼ਨ ਕਮਿਸ਼ਨ ਨੇ ਕੇਂਦਰ ਤੋਂ ਮੰਗੇ ਸੁਰੱਖਿਆ ਦਸਤੇ। ਆਂਧਰ ਪ੍ਰਦੇਸ਼, ਉੜੀਸਾ ਦੇ ਸਮੇਤ ਕਈ ਸੂਬਿਆਂ 'ਚ ਵਿਧਾਨ ਸਭਾ ਚੋਣਾਂ ਲਈ ਵੀ ਮੰਗੀ ਫੋਰਸ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ। ਅੱਜ ਚੰਡੀਗੜ੍ਹ ਦੇ ਵਿੱਚ Akali Dal ਕੋਰ ਕਮੇਟੀ ਦੀ ਹੰਗਾਮੀ ਮੀਟਿੰਗ ਹੈ। ਦੱਸਦੇ ਕਿ ਕਿਸਾਨੀ ਅੰਦੋਲਨ ਤੇ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ ਲੈ ਕੇ ਚਰਚਾ ਕੀਤੀ ਜਾਣੀ ਹੈ। ਸੁਖਬੀਰ ਬਾਦਲ ਨੇ Punjab Bachao Yatra ਜਿਹੜੀ ਹੈ ਮੁਲਤਵੀ ਕੀਤੀ ਹੈ, ਤਾਂ ਕਿਸਾਨੀ ਅੰਦੋਲਨ ਕਰਕੇ ਯਾਤਰਾ ਮੁਲਤਵੀ ਕਰਨ ਦਾ ਫੈਸਲਾ ਲਿਆ ਗਿਆ ਹੈ। ਤਾਂ ਦੱਸ ਦਈਏ ਕਿ ਕਿਸਾਨੀ ਅੰਦੋਲਨ ਜੋ ਹੈ ਉਸ ਦੀ ਸ਼ੁਰੂਆਤ ਹੋਈ ਹੈ ਔਰ Shambhu Border ਤੇ ਖਨੌਰੀ ਬਾਰਡਰ ਤੇ ਫਿਲਹਾਲ ਕਿਸਾਨ ਡਟੇ ਹੋਏ ਨੇ, ਕਿਉਂਕਿ ਹਰਿਆਣਾ ਵਾਲੇ ਪਾਸੇ ਪੁਲਿਸ ਨੇ ਪਹਿਰਾ ਲਾਇਆ ਹੋਇਆ, ਜਿਸ ਤੋਂ ਬਾਅਦ ਹਰ ਇੱਕ ਸਿਆਸੀ ਪਾਰਟੀ ਆਪਣੇ ਆਪਣੇ ਤੌਰ ਤੇ ਇਹ ਹਮਲਾ ਮਾਰ ਰਹੀ ਹੈ। ਅਮਨ ਭਾਰਦਵਾਜ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਅਮਨ, 2 ਵਜੇ ਮੀਟਿੰਗ ਦਾ ਸਮਾਂ ਹੈ, ਇਸ ਤੋਂ ਇਲਾਵਾ ਹੋਰ ਕੀ ਕੁਝ ਜਾਣਕਾਰੀ ਮੀਟਿੰਗ ਨੂੰ ਲੈ ਕੇ?
ਦੇਖੋ ਗੁਰਜੋਤ, ਕਿਉਂਕਿ ਸੁਖਬੀਰ ਬਾਦਲ ਉਹਨਾਂ ਦੀ ਜਿਹੜੀ Punjab Bachao Yatra Akali Dal ਦੀ ਖਾਸ ਕਰਕੇ ਚੱਲ ਰਹੀ ਹੈ, ਉਹ ਫਿਰੋਜ਼ਪੁਰ ਰੂਰਲ ਅਤੇ ਫਰੀਦਕੋਟ ਜਿਹੜੇ ਅਸੈਂਬਲੀ ਹਲਕੇ ਨੇ ਜਿੰਨੇ, ਉੱਥੇ ਅੱਜ ਇਹ ਯਾਤਰਾ ਜਾਣੀ ਸੀ, ਜਿਸ ਨੂੰ ਅੱਜ ਮੁਲਤਵੀ ਕੀਤਾ ਗਿਆ ਹੈ। ਔਰ ਅੱਜ ਦੇ ਦਿਨ ਇਸ ਕਰਕੇ ਕਿਉਂਕਿ ਕਿਸਾਨਾਂ ਦਾ ਜੋ ਐਜੀਟੇਸ਼ਨ ਹੈ ਉਸ ਦੇ ਨਾਲ ਆਪਣਾ ਸਮਰਥਨ ਦਿਖਾਉਂਦੇ ਹੋਏ ਇਸ ਨੂੰ ਮੁਲਤਵੀ ਕੀਤਾ ਔਰ ਨਾਲ ਹੀ ਕੋਰ ਕਮੇਟੀ ਦੀ Akali Dal ਨੇ ਬੈਠਕ 2 ਵਜੇ ਪਾਰਟੀ ਦਫ਼ਤਰ ਸੱਦੀ ਹੈ ਚੰਡੀਗੜ੍ਹ ਦੇ ਅੰਦਰ। ਉੱਥੇ ਇਹ ਸਟ੍ਰੈਟਜੀ ਬਣਾਈ ਜਾਏਗੀ ਕਿ ਕਿਸਾਨਾਂ ਦੇ ਲਈ ਜਿਹੜੀ ਇੱਕ ਯਾਤਰਾ ਤਾਂ ਮੁਲਤਵੀ ਕੀਤੀ ਹੈ, ਪਰ ਹੋਰ ਕਿਸ ਤਰੀਕੇ ਦੇ ਨਾਲ ਪ੍ਰੈਕਟੀਕਲੀ ਜਾਂ ਗਰਾਊਂਡ ਤੇ ਜਾ ਕੇ ਕਿਵੇਂ ਸਮਰਥਨ ਦਿੱਤਾ ਜਾ ਸਕਦਾ ਹੈ, ਕਿਉਂਕਿ ਜਦੋਂ ਇਸ ਤਰੀਕੇ ਦਾ ਕੋਈ ਵੀ ਕੋਈ ਐਜੀਟੇਸ਼ਨ ਹੁੰਦਾ ਹੈ ਜਾਂ ਕੋਈ ਐਕਸ਼ਨ ਹੁੰਦਾ ਹੈ ਤਾਂ Akali Dal ਵੱਲੋਂ ਇੱਕ ਕਾਲ ਜ਼ਰੂਰ ਦਿੱਤੀ ਜਾਂਦੀ ਹੈ। ਤੁਹਾਡੇ ਯਾਦ ਹੋਵੇਗਾ ਜਦੋਂ ਅੰਮ੍ਰਿਤਪਾਲ ਇੰਸੀਡੈਂਟ ਵੀ ਹੋਇਆ ਸੀ, ਉਦੋਂ ਵੀ Akali Dal ਨੇ ਇੱਕ ਵਕੀਲਾਂ ਦਾ ਪੈਨਲ ਅਨਾਉਂਸ ਕਰਕੇ legally free of cost support ਕਰਨ ਦੀ ਗੱਲ ਕਹੀ ਸੀ। ਤਾਂ ਅੱਜ ਵੀ ਆਪਣੀ ਯਾਤਰਾ ਮੁਲਤਵੀ ਫਿਰੋਜ਼ਪੁਰ ਰੂਰਲ ਅਤੇ ਫਰੀਦਕੋਟ ਹਲਕੇ ਦੀ ਕਰਕੇ, ਜਿੰਨੇ ਹਲਕੇ ਨੇ ਉੱਥੇ ਅਸੈਂਬਲੀ ਹਲਕੇ, ਤਾਂ 2 ਵਜੇ ਪਾਰਟੀ ਦਫ਼ਤਰ ਕੋਰ ਕਮੇਟੀ ਨਾਲ ਸੀਨੀਅਰ Akali Dal ਦੇ ਜਿਹੜੇ ਲੀਡਰ ਨੇ, ਉਹ ਸਟ੍ਰੈਟਜੀ ਬਣਾਉਣਗੇ ਕਿ ਕਿਸਾਨੀ ਐਜੀਟੇਸ਼ਨ ਤੇ ਕਿਵੇਂ ਸਪੋਰਟ ਕਰਨੀ ਹੈ। ਔਰ ਇਹ Akali Dal ਲਈ ਇਸ ਲਈ ਵੀ ਅਹਿਮ ਹੈ ਐਜੀਟੇਸ਼ਨ ਦੇ ਅੰਦਰ ਸਪੋਰਟ ਕਰਨਾ ਜਾਂ ਆਪਣਾ ਪੱਖ ਰੱਖਣਾ, ਕਿਉਂਕਿ 2019-20 ਦੇ ਅੰਦਰ ਜਦੋਂ ਪ੍ਰੋਟੈਸਟ ਸੀਗਾ, ਉਦੋਂ Akali Dal ਬੀਜੇਪੀ ਤੋਂ ਅਲੱਗ ਇਸੀ ਮੁੱਦੇ ਤੇ ਹੋਇਆ ਸੀ ਔਰ ਪੰਥਕ ਅਤੇ ਕਿਸਾਨੀ ਮੁੱਦਿਆਂ ਤੇ Akali Dal ਇੱਕ ਮੇਨ Akali Dal ਦਾ ਥੰਮ ਰਿਹਾ ਹੈ, ਕਿਸਾਨੀ ਅਤੇ ਪੰਥਕ ਮਸਲੇ, ਤਾਂ ਉਸ ਤੇ ਵੀ Akali Dal ਨੂੰ ਆਪਣਾ ਸਟੈਂਡ ਸਪਸ਼ਟ ਕਰਨਾ ਬੇਹੱਦ ਸਿਆਸੀ ਤੌਰ ਤੇ ਅਹਿਮ ਵੀ ਹੋ ਜਾਂਦਾ ਹੈ। ਤਾਂ ਇਹ ਸਾਰੀ ਚੀਜ਼ਾਂ ਨੂੰ ਲੈ ਕੇ Akali Dal ਅੱਜ ਕੋਰ ਕਮੇਟੀ ਦੀ ਬੈਠਕ 'ਚ ਚਰਚਾ ਕਰੇਗਾ, ਜਿਸ ਤੋਂ ਬਾਅਦ ਕੋਈ ਨਾ ਕੋਈ ਇੱਕ ਕਹਿ ਸਕਦੇ ਹਾਂ ਕਿ ਸਿੱਟਾ ਨਿਕਲ ਸਕਦਾ ਹੈ ਕਿ ਕਿਸ ਤਰੀਕੇ ਦੀ ਸਪੋਰਟ ਜਾਂ ਕਿਸ ਤਰੀਕੇ ਦਾ ਪੱਖ ਰੱਖਿਆ ਜਾਣਾ ਹੈ।
ਜੀ ਜੀ, ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਅਮਨ ਤਮਾਮ ਜਾਣਕਾਰੀ ਲਈ। ਤਾਂ ਇਹ ਵੀ ਜ਼ਿਕਰਯੋਗ ਹੈ ਕਿ ਸਟੇਟਮੈਂਟ ਜ਼ਰੂਰ ਆਈ ਹੈ ਕੱਲ, ਦਲਜੀਤ ਚੀਮਾ ਸੀਨੀਅਰ ਆਗੂ ਨੇ ਸ਼੍ਰੋਮਣੀ Akali Dal ਦੇ, ਉਹਨਾਂ ਨੇ ਨਿਖੇਧੀ ਵੀ ਕੀਤੀ ਕਿ ਕਿਸ ਕਿਸਮ ਦੇ ਨਾਲ ਇਹ ਕਿਸਾਨਾਂ ਤੇ ਜਿਹੜੇ ਹੰਝੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ, ਇਸ ਨੂੰ ਲੈ ਕੇ ਵੀ ਉਹਨਾਂ ਨੇ ਬਿਆਨ ਦਿੱਤਾ ਸੀ। ਤਾਂ ਅੰਦੋਲਨ ਦੇ ਵਿਚਾਲੇ ਅੱਜ ਫਿਰ ਤੋਂ ਮੀਟਿੰਗ ਹੈ। ਦੱਸਦੀ ਕਿ ਕੇਂਦਰ ਤੇ ਕਿਸਾਨ ਆਗੂਆਂ ਦੇ ਵਿਚਾਲੇ ਮੀਟਿੰਗ ਹੋਏਗੀ। ਚੰਡੀਗੜ੍ਹ ਆਉਣਗੇ ਕੇਂਦਰ ਦੇ ਤਿੰਨ ਮੰਤਰੀ। ਅੱਜ ਦੀ ਮੀਟਿੰਗ ਦੇ ਵਿੱਚ ਡੈਡਲੌਕ ਟੁੱਟਣ ਦੀ ਉਮੀਦ ਹੈ। ਮੀਟਿੰਗ ਦੇ ਵਿੱਚ ਮੁੱਖ ਮੰਤਰੀ ਮਾਨ ਵੀ ਦੱਸਦੀ ਹੈ ਕਿ ਸ਼ਾਮਲ ਹੋ ਸਕਦੇ ਨੇ। ਅਸੀਂ ਗੱਲਬਾਤ ਦੇ ਜ਼ਰੀਏ ਮਸਲਿਆਂ ਦਾ ਹੱਲ ਚਾਹੁੰਦੇ ਹਾਂ, ਕਿਸਾਨ ਇਹ ਕਹਿ ਰਹੇ ਨੇ। ਸਰਕਾਰ ਮੰਨੀਆਂ ਹੋਈਆਂ ਮੰਗਾਂ ਲਾਗੂ ਕਰੇ, ਸਾਡੀਆਂ ਮੰਗਾਂ ਨਵੀਆਂ ਨਹੀਂ ਪੁਰਾਣੀਆਂ ਨੇ, ਕਿਸਾਨਾਂ ਦਾ ਕਹਿਣਾ ਹੈ। ਤਾਂ ਕੇਂਦਰ ਤੇ ਕਿਸਾਨ ਆਗੂਆਂ ਦੇ ਵਿਚਾਲੇ ਦੱਸ ਦਈਏ ਕਿ ਅੱਜ ਮੀਟਿੰਗ ਹੋਏਗੀ ਔਰ ਬੇਹੱਦ ਅਹਿਮ ਮੀਟਿੰਗ ਹੈ ਔਰ ਕਿਸ ਤਰੀਕੇ ਦੇ ਨਾਲ ਇਸ ਮੀਟਿੰਗ ਦੇ ਵਿੱਚ ਗੱਲਬਾਤ ਰਹਿੰਦੀ ਹੈ, ਇਸ ਨੂੰ ਵੀ ਦੇਖਿਆ ਜਾਏਗਾ। ਹਾਲਾਂਕਿ ਉਦੋਂ ਤੱਕ ਪ੍ਰਦਰਸ਼ਨਕਾਰੀਆਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਉੱਥੇ ਜਿਹੜਾ ਹੈ ਡਟੇ ਰਹਿਣਾ ਹੈ, ਪਰ ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰਨੀ ਹੈ।
संगठन कुछ टोल फ्री कर रहे हैं पंजाब में, कुछ रेल 4 घंटे की बंद कर रहे हैं। जो भी हमारे भाई जो हमारे ऊपर जबर हुआ उसके उपलक्ष्य में जो भी कर रहे हैं, हम उसका धन्यवाद करते हैं। अच्छी बात है, सबको मिलके किसान मजदूर के लिए लड़ना चाहिए।
कल हिंदुस्तान बंद की कॉल है, उस पर आपका कहना है?
हाँ, मुझे लगता है कोई भी हमारा पहले से भी निर्णय रहा, कोई भी कुछ करे आज किसान मजदूर के लिए करे, हम उसके विरोधी कभी भी नहीं रहे हैं।
सर, आज जो मीटिंग हो रही है उसमें कौन कौन सी जथेबंदी दाखिल होंगी और कहाँ पे मीटिंग है?
देखिए, इसमें दो बड़े जो अम्ब्रेला छतरी वाले दो फोरम है, एक तो एसकेएम नॉन पॉलिटिकल और किसान मजदूर मोर्चा, तो वो दोनों अपना अपना डेपुटेशन तय करेंगे। उसमें कोई विशेष करके यूनियन नहीं जा रही, वो तो अम्ब्रेला जो बने हुए हैं वो उनके नुमाइंदे जाएंगे। तो देखने हैं साथ साथ का या जो भी सहमति बनती, इस तरह के को आदमी हमारा डेपुटेशन जाएगा। हम तो स्वयं प्रधानमंत्री जी से अपील करते हैं, जो मंत्री महोदय आ रहे हैं उनके साथ बात करिए, आप बात करके इसका कोई ठोस निर्णय लीजिए, तो इस मोर्चे का सुखद हल हम चाहते हैं।
ਪ੍ਰਦਰਸ਼ਨਕਾਰੀ ਕਿਸਾਨਾਂ ਦੇ ਸਮਰਥਨ 'ਚ ਦੱਸਦੇ ਕਿ ਅੱਜ ਪ੍ਰਦਰਸ਼ਨ ਵੀ ਹੋ ਰਹੇ ਨੇ ਔਰ ਐਸਕੇਐਮ ਤੇ ਉਗਰਾਹਾਂ ਧੜੇ ਦੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਜਾਏਗਾ। ਉਗਰਾਹਾਂ ਧੜੇ ਦੇ ਵੱਲੋਂ ਅੱਜ ਰੇਲਵੇ ਟਰੈਕ ਰੋਕੇ ਜਾ ਰਹੇ ਨੇ 12 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਔਰ ਹਰਿਆਣਾ ਪੁਲਿਸ ਦੇ ਵੱਲੋਂ ਕਿਸਾਨਾਂ ਤੇ ਕੀਤੀ ਕਾਰਵਾਈ ਦਾ ਇਹ ਵਿਰੋਧ ਹੋ ਰਿਹਾ ਹੈ। ਐਸਕੇਐਮ ਦੇ ਵੱਲੋਂ ਅੱਜ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਬੰਦ ਕੀਤੇ ਜਾਣਗੇ। 11 ਵਜੇ ਤੋਂ ਸ਼ਾਮ 3 ਵਜੇ ਤੱਕ ਇਹ ਟੋਲ ਪਲਾਜ਼ੇ ਬੰਦ ਹੋਣਗੇ। 12 ਵਜੇ ਤੋਂ 4 ਵਜੇ ਤੱਕ ਰੇਲਵੇ ਟਰੈਕ ਜਾਮ ਹੋਣਗੇ। ਤਾਂ ਇਸ ਕਿਸਮ ਦੀ ਇਹ ਤਸਵੀਰ ਅੱਜ ਪੰਜਾਬ 'ਚ ਬਣਦੀ ਹੋਈ ਨਜ਼ਰ ਆਏਗੀ। ਤਾਂ ਕਾਂਗਰਸ ਦੇ ਕਿਸਾਨਾਂ ਨੂੰ ਸਮਰਥਨ ਤੇ ਬੀਜੇਪੀ ਨੇ ਸਵਾਲ ਚੁੱਕੇ ਨੇ। ਦੱਸਦੇ ਕਿ ਮਨਜਿੰਦਰ ਸਿੰਘ ਸਿਰਸਾ ਦਾ ਵੱਡਾ ਬਿਆਨ ਆਇਆ ਹੈ ਕਿ ਸੰਘਰਸ਼ ਦਾ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਹੋ ਰਹੀ ਹੈ। ਸਿਰਸਾ ਦਾ ਇਹ ਕਹਿਣਾ ਹੈ, ਆਪਣੇ ਕਾਰਜਕਾਲ ਦੇ ਵਿੱਚ ਕਾਂਗਰਸ ਨੇ ਕਿਸਾਨਾਂ ਦੇ ਲਈ ਕੁਝ ਨਹੀਂ ਕੀਤਾ। ਕਾਂਗਰਸ ਨੇ ਵੀ ਸਵਾਮੀਨਾਥਨ ਰਿਪੋਰਟ ਜਿਹੜੀ ਹੈ ਲਾਗੂ ਨਹੀਂ ਕੀਤੀ ਸੀ। ਸੰਘਰਸ਼ ਦੀ ਟਾਈਮਿੰਗ ਤੇ ਜ਼ਰੂਰ ਧਿਆਨ ਦਿੱਤਾ ਜਾਵੇ, ਮਨਜਿੰਦਰ ਸਿਰਸਾ ਨੇ ਇਹ ਵੀ ਕਿਹਾ ਹੈ।
ਜੋ ਇਸ ਵੇਲੇ ਇਹ ਸੰਘਰਸ਼ ਵਿੱਢਿਆ ਗਿਆ ਹੈ, ਇਹਦੀ ਟਾਈਮਿੰਗ ਤੇ ਤੁਸੀਂ ਜ਼ਰੂਰ ਵਿਚਾਰ ਕਰੋ। ਹੋਰ 10 ਦਿਨ ਬਾਅਦ ਇਲੈਕਸ਼ਨ ਡਿਕਲੇਅਰ ਹੋ ਜਾਣੀ ਹੈ। ਤੁਹਾਨੂੰ ਪਤਾ ਫਰਵਰੀ ਐਂਡ ਅੰਦਰ ਇਲੈਕਸ਼ਨ the code of conduct ਲੱਗ ਜਾਣਾ ਔਰ ਇਹਦਾ ਲਾਹਾ ਜਿਹੜਾ ਏ ਰਾਜਸੀ ਪਾਰਟੀਆਂ ਲੈਣ ਦੀਆਂ ਭਰਪੂਰ ਕੋਸ਼ਿਸ਼ ਕਰ ਰਹੀਆਂ ਨੇ। ਕੁਝ ਪਾਰਟੀਆਂ ਦੇ ਨੁਮਾਇੰਦੇ, ਮੈਂ ਕੱਲ ਦੇਖ ਰਿਹਾ ਸੀਗਾ, ਕਾਂਗਰਸ ਦੇ ਪ੍ਰਧਾਨ ਰਾਹੁਲ ਗਾਂਧੀ ਜੀ ਨਾਲ ਫੋਨ ਤੇ ਗੱਲ ਕਰਾ ਰਹੇ ਸੀ ਕਿਸਾਨ ਜਿਹਨੂੰ ਸੱਟਾਂ ਲੱਗੀਆਂ ਨੇ, ਔਰ ਹੁਣ ਉਹ ਕਹਿ ਰਹੇ ਸੀ ਜੀ ਬਹੁਤ ਮੈਂ ਤੁਹਾਡੇ ਨਾਲ ਖੜਾ। ਪਰ ਇਹੀ ਸਰਕਾਰ 10 ਸਾਲ ਹੁਣ ਰਹੀ ਆ ਔਰ ਪਹਿਲਾਂ ਵੀ 60 ਸਾਲ ਤੱਕ ਰਹੀ ਹੈ, 50 ਸਾਲ ਤੱਕ, ਪਰ ਸਵਾਮੀਨਾਥਨ ਦੀ ਰਿਪੋਰਟ ਇਹ ਸਰਕਾਰ ਨੇ ਕਦੀ ਲਾਗੂ ਨਹੀਂ ਕੀਤੀ। ਅੱਜ ਇਹ ਸਰਕਾਰ ਦੇ ਖਿਲਾਫ ਨੇ ਕਿਉਂਕਿ ਆਪੋਜੀਸ਼ਨ ਆ, ਹੁਣ ਇਹ ਕਿਸਾਨਾਂ ਦੇ ਹਮਦਰਦੀ ਬਣਦੇ ਪਏ ਨੇ। ਮੈਂ ਕਿਸਾਨ ਜਥੇਬੰਦੀਆਂ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ, ਅੱਗੇ ਵੀ ਤੁਸੀਂ ਬਹੁਤ ਵੱਡੀ ਜਿੱਤ ਹਾਸਲ ਕੀਤੀ, ਪਰ ਤੁਸੀਂ ਹੁਣ ਆਪਣੀ ਟਾਈਮਿੰਗ ਤੇ ਜ਼ਰੂਰ ਵਿਚਾਰ ਕਰੋ। 10 ਦਿਨ ਬਾਅਦ ਜਦੋਂ ਕੋਡ ਆਫ ਕੰਡਕਟ ਲੱਗ ਜਾਊਗਾ, ਉਹਦੇ ਬਾਅਦ ਨਾ ਤੇ ਸਰਕਾਰ ਦੀ ਕੋਈ ਗੱਲ ਰਹਿ ਜੂਗੀ, ਇਲੈਕਸ਼ਨ ਕਮਿਸ਼ਨ ਦੇ ਹੱਥ 'ਚ ਆਊਗਾ ਔਰ ਲਾਅ ਐਂਡ ਆਰਡਰ ਦੇ ਮੁਤਾਬਕ ਤੁਹਾਨੂੰ ਕੁਝ ਕਰ ਵੀ ਨਹੀਂ ਸਕੋਗੇ ਔਰ ਇਹਦਾ ਨੁਕਸਾਨ ਕਮਿਊਨਿਟੀ ਨੂੰ ਜ਼ਿਆਦਾ ਹੋਊਗਾ ਬਜਾਏ ਲਾਭ ਦੇ।
ਅੱਗੇ ਵਧਦੇ ਹਾਂ, ਉਧਰ ਪੰਜਾਬ ਦੇ ਵਿੱਚ ਪੈਟਰੋਲ ਡੀਜ਼ਲ ਦੀ ਦਿੱਕਤ ਹੋ ਸਕਦੀ ਹੈ। ਦੱਸਦੇ ਕਿ ਅੱਜ ਪੈਟਰੋਲ ਨਹੀਂ ਖਰੀਦਣਗੇ ਪੰਪ ਮਾਲਕ, ਤਾਂ ਪੰਪ ਮਾਲਕਾਂ ਦੇ ਵੱਲੋਂ ਕਮਿਸ਼ਨ ਵਧਾਉਣ ਦੀ ਮੰਗ ਕੀਤੀ ਗਈ ਹੈ। ਪਿਛਲੇ 7 ਸਾਲ ਤੋਂ ਦੱਸ ਦਈਏ ਕਿ ਕਮਿਸ਼ਨ ਨਹੀਂ ਵਧਿਆ ਹੈ। ਪੰਪ ਮਾਲਕ ਇਹ ਕਹਿ ਰਹੇ ਨੇ ਕੱਲ ਕਿਸਾਨਾਂ ਦੇ ਸਮਰਥਨ ਦੇ ਵਿੱਚ ਪੰਪ ਬੰਦ ਰਹਿਣਗੇ, ਲੋਕਾਂ ਨੂੰ 2 ਦਿਨ ਦੀ ਮੁਸ਼ਕਿਲ ਆ ਸਕਦੀ ਹੈ, ਤਾਂ ਲੋਕਾਂ ਨੂੰ ਘਬਰਾਉਣ ਦੀ ਲੋੜ ਵੀ ਨਹੀਂ ਹੈ। ਪੰਪ ਮਾਲਕ ਇਹ ਵੀ ਕਹਿ ਰਹੇ ਨੇ ਕਿਉਂਕਿ 17 ਤਰੀਕ ਤੋਂ ਪਹਿਲਾਂ ਵਰਗੇ ਹਾਲਾਤ ਜ਼ਰੂਰ ਹੋ ਜਾਣਗੇ। ਉਹਨਾਂ ਨੇ ਕਿਹਾ ਕਿ ਜੇਕਰ ਤੁਹਾਡੇ ਕੋਲ 2 ਦਿਨ ਦਾ ਸਟਾਕ ਹੈ ਤੁਹਾਡੇ ਵਹੀਕਲ ਦੇ ਵਿੱਚ, ਤੁਹਾਡੇ ਵਾਹਨ ਦੇ ਵਿੱਚ, ਤਾਂ ਉਹ ਕਾਫੀ ਹੈ। 17 ਤੋਂ ਆਮ ਵਰਗੀ ਸਥਿਤੀ ਹੋਏਗੀ, ਪਰ ਉਦੋਂ ਤੱਕ ਘਬਰਾਉਣ ਦੀ ਲੋੜ ਨਹੀਂ ਹੈ।
ਸਾਡੀ Petroleum Dealer Association no purchase ਕਰ ਰਹੀ ਹੈਗੀ ਹੈ ਤੇ ਇਸ ਕਰਕੇ ਲੋਕਾਂ ਨੂੰ ਇਹ ਲੱਗਦਾ ਹੈਗਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਵੀ ਪੈਟਰੋਲ ਤੇ ਡੀਜ਼ਲ ਦੀ ਕਿੱਲਤ ਆ ਜਾਏਗੀ ਜੀ।
ਤੇ ਹੁਣ ਡਿਮਾਂਡ ਕਿਸ ਚੀਜ਼ ਦੀ ਵੱਧ ਹੈ, ਪੈਟਰੋਲ ਦੀ ਵੱਧ ਹੈ ਜਾਂ ਡੀਜ਼ਲ ਦੀ?
ਡਿਮਾਂਡ ਪੈਟਰੋਲ ਦੀ ਜ਼ਿਆਦਾ ਜੀ, ਡਿਮਾਂਡ ਪੈਟਰੋਲ ਦੀ ਜ਼ਿਆਦਾ ਹੈਗੀ ਹੈ। ਡੀਜ਼ਲ ਦੀ ਡਿਮਾਂਡ ਇਸ ਕਰਕੇ ਘੱਟ ਹੈਗੀ ਹੈ ਕਿਉਂਕਿ ਬੈਰੀਅਰ ਤੋਂ ਜਿਹੜੀ ਬਲੋਕੇਡ ਹੈਗੀ ਹੈ, ਉਹਦੇ ਕਰਕੇ ਗੱਡੀਆਂ ਜਾ ਨਹੀਂ ਰਹੀਆਂ ਹੈਗੀਆਂ ਤੇ ਜਿਹੜੀਆਂ ਲੋਕਲ ਲੋਕਲ ਆਪਰੇਟ ਹੋ ਰਹੀਆਂ ਨੇਗੀਆਂ, ਉਹੀ ਗੱਡੀਆਂ ਤੇਲ ਕੰਜ਼ਿਊਮ ਕਰ ਰਹੀਆਂ ਨੇਗੀਆਂ। ਬਾਕੀ ਤਾਂ ਗੱਡੀਆਂ ਲੋਡ ਹੋ ਕੇ ਖੜੀਆਂ ਨੇਗੀਆਂ ਜੀ ਸਾਰੀਆਂ।
ਤੇ ਤੁਹਾਡੇ ਕੋਲ ਜਿਹੜਾ ਪਿੱਛੋਂ ਕਿੰਨਾ ਕੁ ਤੇਲ ਆ ਰਿਹਾ ਹੈ? ਸਪਲਾਈ ਤੁਹਾਡੇ ਕੋਲ ਰੈਗੂਲਰ ਆ ਰਹੀ ਹੈ ਜਾਂ ਉਹਦੇ 'ਚ ਵੀ ਕੋਈ ਦਿੱਕਤ ਆਈ ਹੈ?
ਨਹੀਂ, ਸਪਲਾਈ ਲਾਈਨ ਥੋੜੀ ਹਿੱਟ ਹੈਗੀ ਹੈ ਤੇ ਇਹਦੇ ਵਿੱਚ ਥੋੜੇ ਰੀਜ਼ਨਸ ਹੈਗੇ ਨੇਗੇ, ਥੋੜਾ ਸਿਕਿਉਰਿਟੀ ਰੀਜ਼ਨਸ ਹੈਗੇ ਨੇਗੇ, ਕਿਉਂਕਿ ਸਾਡਾ ਪ੍ਰੋਡਕਟ ਜਿਹੜਾ ਹੈਗਾ ਹਾਈਲੀ ਇਨਫਲੇਮੇਬਲ ਹੈਗਾ ਤੇ ਥੋੜੇ ਸਿਕਿਉਰਿਟੀ ਰੀਜ਼ਨਸ ਵੀ ਹੈਗੇ ਨੇਗੇ ਤੇ ਕੁਝ ਰਿਸਟ੍ਰਿਕਸ਼ਨਸ ਵੀ ਹੈਗੀਆਂ ਨੇਗੀਆਂ ਵੀ ਲੇਟ ਆਵਰ ਦੇ ਵਿੱਚ ਅਸੀਂ ਮਟੀਰੀਅਲ ਕੈਰੀ ਨਹੀਂ ਕਰ ਸਕਦੇ ਹੈਗੇ ਤੇ ਲੇਟ ਆਵਰਸ ਦੇ ਵਿੱਚ ਡੀਪੂ ਵੀ ਆਪਰੇਸ਼ਨਲ ਨਹੀਂ ਹੁੰਦੇ ਹੈਗੇ। ਇਸ ਕਰਕੇ ਥੋੜੀ ਸ਼ਾਰਟੇਜ ਤਾਂ ਹੈਗੀ ਹੈ ਜੀ, ਸ਼ਾਰਟੇਜ ਤਾਂ ਹੈਗੀ ਹੈ ਪ੍ਰੋਡਕਟ ਦੀ।
ਤੇ ਤੁਹਾਡੇ ਕੋਲ ਹੁਣ ਕਿੰਨਾ ਕੁ ਤੇਲ ਡੀਜ਼ਲ ਪਿਆ, ਪੈਟਰੋਲ ਜਾਂ ਡੀਜ਼ਲ ਪਿਆ, ਤੇ ਕਿੰਨਾ ਕੁ ਤੁਸੀਂ ਸਪਲਾਈ ਆਪਣੇ ਕੋਲ ਰੱਖਦੇ ਹੋ, ਡੰਪ ਕਿੰਨਾ ਕੁ ਕਰਕੇ ਰੱਖਦੇ ਹੋ, ਕਿੰਨੀ ਕਪੈਸਿਟੀ ਤੁਹਾਡੇ ਕੋਲ?
ਨਹੀਂ, ਅਸੀਂ ਮਤਲਬ ਸਾਡੀ ਜਿਹੜੀ ਬਫਰ, ਜਿਹਨੂੰ ਅਸੀਂ ਐਮਰਜੈਂਸੀ ਸਰਵਿਸਿਜ਼ ਵਾਸਤੇ ਜਿਹੜਾ ਸਾਡੇ ਕੋਲ ਹਮੇਸ਼ਾ ਹੀ ਅਵੇਲੇਬਲ ਹੁੰਦਾ ਹੈਗਾ ਤੇ ਉਹ ਜ਼ਿਆਦਾ ਨਹੀਂ ਹੁੰਦਾ ਹੈਗਾ, ਉਹ 500 ਤੋਂ 1000 ਲੀਟਰ ਦੇ ਵਿੱਚ ਵਿੱਚ ਹੁੰਦਾ ਹੈਗਾ। ਤੇ ਬਾਕੀ ਤਾਂ ਪੈਟਰੋਲ ਪੰਪ ਜਿਹੜਾ ਹੁੰਦਾ ਹੈਗਾ, it is for public, ਤੇ ਉਹ ਪਬਲਿਕ ਵਾਸਤੇ ਹੀ ਹੁੰਦਾ ਹੈਗਾ। ਤੇ ਅਸੀਂ ਟਰਾਈ ਇਹੀ ਕਰਦੇ ਹੈਗੇ ਆ ਵੀ ਆਲਮੋਸਟ ਹਰ ਕਸਟਮਰ ਜਿਹੜਾ ਜਿਹਨੂੰ ਜਿੰਨੀ ਕੁ ਰਿਕੁਆਇਰਮੈਂਟ ਹੈਗੀ ਆ ਉਹਨੂੰ।
ਅੱਗੇ ਵਧਾਂਗੇ, ਇੱਕ ਵੱਖਰੀ ਤਸਵੀਰ ਦਿਖਾਉਂਦੇ ਹਾਂ। ਮਾਈਨਸ ਟੈਂਪਰੇਚਰ ਦੇ ਵਿੱਚ ਵੀ ਕਰਾਟੇ ਦੀ ਸਿਖਲਾਈ ਦਿੱਤੀ ਜਾ ਰਹੀ ਹੈ। ਕਰਾਟੇ ਕਲੱਬ ਦੇ ਵੱਲੋਂ ਲੱਦਾਖ ਦੇ ਦਰਾਸ ਦੇ ਵਿੱਚ ਦੱਸੀ ਕਿ ਕੈਂਪ ਲਗਾਇਆ ਗਿਆ ਹੈ। ਮਾਈਨਸ ਤਾਪਮਾਨ ਦੇ ਵਿੱਚ ਵੀ ਕਰਾਟੇ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਸਥਾਨਕ ਨੌਜਵਾਨਾਂ ਦੇ ਲਈ ਇਹ ਕੈਂਪ ਲਗਾਇਆ ਗਿਆ ਹੈ ਔਰ ਟ੍ਰੇਨਿੰਗ ਕਰਦੇ ਨੌਜਵਾਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਬਰਫ਼ ਦੇ ਵਿਚਾਲੇ ਟ੍ਰੇਨਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਉਚਾਈ ਵਾਲਾ ਇਲਾਕਾ ਹੈ, ਪਰ ਇੱਥੇ ਸਰੀਰਕ, ਮਾਨਸਿਕ ਤੇ ਆਧਿਆਤਮਿਕ ਤੌਰ ਤੇ ਫਿੱਟ ਰਹਿਣ ਦੇ ਲਈ ਨੌਜਵਾਨਾਂ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਹੈ।
ਉਧਰ ਲੁਧਿਆਣਾ ਦੇ ਕਿਲਾ ਰਾਏਪੁਰ ਦੇ ਵਿੱਚ ਹੋ ਰਹੀਆਂ ਪੇਂਡੂ ਓਲੰਪਿਕ ਖੇਡਾਂ ਦੇ ਆਖਰੀ ਦਿਨ ਵੀ ਵੱਖਰੇ ਹੀ ਰੰਗ ਵੇਖਣ ਨੂੰ ਮਿਲੇ ਨੇ। ਇਸ ਦੌਰਾਨ ਇੱਕ ਦਿਵਿਆਂਗ ਨੌਜਵਾਨ ਦੇ ਵੱਲੋਂ ਦੰਦਾਂ ਦੇ ਨਾਲ ਕਾਰ ਖਿੱਚੀ ਗਈ ਹੈ। ਮਲੇਰਕੋਟਲਾ ਦਾ ਰਹਿਣ ਵਾਲਾ ਜਗਜੀਤ ਸਿੰਘ, ਇਸ ਦੀ ਇੱਕ ਬਾਂਹ ਬਚਪਨ ਤੋਂ ਹੀ ਕਮਜ਼ੋਰ ਸੀ ਅਤੇ ਫਿਰ ਇਸ ਦੀ ਲੱਤ ਟੁੱਟ ਗਈ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਜੁੜ ਨਹੀਂ ਸਕੀ ਔਰ ਇਸ ਦੇ ਬਾਵਜੂਦ ਵੀ ਉਸਨੇ ਰਾਹ ਹਾਰ ਜਿਹੜੀ ਹੈ ਉਹ ਨਹੀਂ ਮੰਨੀ ਔਰ ਆਪਣੀ ਸਖਤ ਮਿਹਨਤ ਤੇ ਪ੍ਰੈਕਟਿਸ ਦੇ ਚੱਲਦਿਆਂ ਹੁਣ ਜਗਜੀਤ ਸਿੰਘ ਕਈ ਤਰ੍ਹਾਂ ਦੇ ਕਰਤੱਵ ਦਿਖਾਉਂਦਾ ਹੈ।
ਜੀ, ਕੀ ਨਾਮ ਤੁਹਾਡਾ?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਜਗਜੀਤ ਸਿੰਘ ਜੀ, ਪਿੰਡ ਮਤੋਈ ਜੀ, ਜ਼ਿਲ੍ਹਾ ਮਲੇਰਕੋਟਲਾ ਬਣ ਗਿਆ ਹੁਣ ਜੀ ਸਾਡੇ, ਉੱਥੇ ਦੇ ਰਹਿਣ ਵਾਲਾ ਵੀਰ ਮੈਂ।
ਹਾਂ ਹਾਂਜੀ, ਹਾਂ,
ਤੇ ਆਹ ਤੁਹਾਡੇ ਸਾਹਮਣੇ ਹੁਣ ਪ੍ਰਦਰਸ਼ਨ ਕਰਕੇ ਦਿਖਾਇਆ, ਦੰਦਾਂ ਦੇ ਨਾਲ ਗੱਡੀ ਖਿੱਚੀ ਆ ਜੀ। ਮੈਨੂੰ 5-6 ਸਾਲ ਹੋ ਗਏ ਇੱਥੇ ਪੰਜਾਬ ਦੇ ਵਿੱਚ ਟੂਰਨਾਮੈਂਟ ਕਿਲ੍ਹਾ ਰਾਏਪੁਰ ਹੀ ਆਉਂਦੇ ਨੇ।
ਅੱਛਾ ਜੀ।
ਬਾਕੀ ਮੈਂ ਪਿੰਡਾਂ ਦੇ ਵਿੱਚ ਪੇਂਡੂ ਖੇਡ ਮੇਲਿਆਂ ਦੇ ਛਿੰਝਾਂ 'ਚ ਜਾ ਕੇ ਆਪਦਾ ਕਲਾ ਦਾ ਪ੍ਰਦਰਸ਼ਨ ਦਿਖਾਉਣਾ। ਆਮ ਵੀਰੇ ਮੈਂ ਬੁਲਟ ਮੋਟਰਸਾਈਕਲ ਖਿੱਚਦਾ ਹੁੰਦਾ ਦੰਦਾਂ ਨਾਲ 5 ਬੰਦੇ ਬਹਾ ਕੇ, ਤੇ ਉਸ ਤੋਂ ਬਾਅਦ ਆ ਸਟੰਟ ਕਰੀਦਾ। ਗਰੀਬ ਘਰ ਚੋਂ ਆ, ਪਰਮਾਤਮਾ ਦੇ ਕੋਲ ਵਧੀਆ ਸਰਕਲ ਰੱਬ ਰੋਟੀ ਦੇਈ ਜਾਂਦਾ।
ਅੱਜ ਕੀ ਕੀਤਾ ਤੁਸੀਂ ਇੱਥੇ? ਕੀ
ਅੱਜ ਹੀ ਮੈਂ ਕਾਰ ਖਿੱਚੀ ਹੈ ਜੀ, ਤੁਹਾਡੇ ਸਾਹਮਣੇ ਕਾਰ ਖਿੱਚੀ ਹੈਗੀ ਦੰਦਾਂ ਨਾਲ ਜੀ, ਆਲਟੋ।
ਕਾਹਦੇ ਨਾਲ ਖਿੱਚੀ ਹੈ? ਦੰਦਾਂ ਨਾਲ ਕਾਰ ਖਿੱਚੀ ਲਈ ਤੁਸੀਂ।
ਹਾਂਜੀ ਹਾਂਜੀ।
ਤੁਸੀਂ ਸਰੀਰ ਪੱਖੋਂ ਵੀ ਤੁਸੀਂ ਜ਼ਿਆਦਾ ਮਜ਼ਬੂਤ ਨਹੀਂ ਹੈਗੇ, ਤੁਹਾਡੀ ਬਾਂਹ ਵੀ ਇੱਕ ਵਿੰਗੀ ਹੈਗੀ ਹੈ, ਕਿ ਇਹ ਕਿੱਦਾਂ ਹੋ ਗਿਆ ਇਹ?
ਇਹ ਜੀ ਮੈਂ ਮੇਰੀ ਆ ਜਿਹੜਾ ਪਹਿਲਾਂ ਹੀ ਮੈਂ ਟਰੈਕਟਰ ਲੰਘਾਉਂਦਾ ਹੁੰਦਾ ਸੀਗਾ, ਮੇਰਾ ਗੋਡਾ ਟੁੱਟ ਗਿਆ ਸੀਗਾ।
ਅੱਛਾ
ਆਹ ਜਿਹੜੀ ਮੇਰੀ ਬਾਂਹ ਨੂੰ ਜੀ ਜਿਵੇਂ ਕਹਿੰਦੇ ਹੁੰਦੇ ਨੇ ਕੱਪੜਾ ਲੱਗ ਗਿਆ, ਛੋਟੇ ਹੁੰਦੇ ਤੇ ਕੱਪੜਾ ਲੱਗ ਗਿਆ ਸੀ, ਇੱਥੇ ਹੀ ਖੜ ਗਈ ਸੀ।
ਅੱਛਾ, ਇੱਥੇ ਹੀ ਖੜ ਗਈ ਹੈ।
ਹਾਂਜੀ, ਕੰਮ ਕਾਰ ਕਰਦੇ ਆ, ਇਹ ਜੀ ਗੱਲ ਨਹੀਂ, ਸਰੀਰ ਸਾਰਾ ਠੀਕ ਆ।
ਤੇ ਫਿਰ ਉਹ ਅੱਛਾ, ਤੇ ਉਹਦਾ ਕੋਈ ਦਿੱਕਤ ਤਾਂ ਨਹੀਂ ਆਉਂਦੀ ਜਦੋਂ ਤੁਸੀਂ ਕੀ?
ਹਾਂ, ਕੋਈ ਦਿੱਕਤ ਨਹੀਂ, ਪਰਮਾਤਮਾ ਦੀ ਬਹੁਤ ਗੱਲ ਕਿਰਪਾ। ਹਾਂ,
ਅੱਛਾ, ਤੁਸੀਂ ਡਾਈਟ ਕੀ ਲੈਂਦੇ ਹੋ ਕੋਈ ਸਪੈਸ਼ਲ?
ਡਾਈਟ ਦਾ ਮਤਲਬ ਕੀ? ਪੈਸੇ, ਖਾਣ ਪੀਣ, ਖਾਣ ਪੀਣ ਤਾਂ ਹੀ ਜਾਇਜ਼ ਹੀ, ਘਰੇ ਰੋਟੀ ਮਿਲ ਜਾਂਦੀ ਆ, ਪਰਮਾਤਮਾ ਦਿੰਦਾ, ਰੁੱਖੀ ਮਿੱਸੀ ਉਹੀ ਖਾਂਦੇ ਆ ਜੀ।
ਖਾਣ ਪੀਣ ਕਿੱਦਾਂ ਦੇ? ਕੋਈ ਵੱਖਰੀ ਤਰੀਕੇ ਦੀ ਕੋਈ ਖੁਰਾਕ ਨਹੀਂ ਖਾਂਦੇ?
ਕੋਈ ਨਹੀਂ ਖਾਂਦੇ ਜੀ, ਬਸ ਘਰੇ ਹੁਣ ਘਿਓ ਘੂ ਦੇਸੀ ਦਾ ਪਿਆ ਹੀ ਹੁੰਦਾ, ਉਹ ਖਾਂਦੇ ਆ ਮਾੜਾ ਮੋਟਾ ਉਹ।
ਅੱਛਾ ਜੀ। ਤੇ ਹੋਰ ਤੁਸੀਂ ਕੀ, ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹ ਹੁਣ ਜਿੱਦਾਂ ਹੁਣ ਤੁਸੀਂ ਹੈਂਡੀਕੈਪਡ ਹੈਗੇ ਹੋ, ਹੁਣ ਲੋਕੀ ਕੰਮ ਨਹੀਂ ਕਰਦੇ ਹੈਗੇ ਤੇ ਭੀਖ ਮੰਗਣ ਲੱਗ ਜਾਂਦੇ, ਉਹਨਾਂ ਵਾਸਤੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤਾਂ ਵੀਰ ਜੀ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਦੇਖੋ, ਪਰਮਾਤਮਾ ਨੇ ਆਪਾਂ ਨੂੰ ਸਰੀਰ ਦਿੱਤਾ, ਆਪਾਂ ਇੱਥੇ ਦੁਨੀਆ ਤੇ ਆਏ ਆ, ਕੋਈ ਆਪਾਂ ਮਾੜਾ ਕੰਮ ਨਾ ਕਰੋ, ਆਪਦੇ ਸਰੀਰ ਨੂੰ ਸਾਂਭ ਕੇ ਰੱਖੋ, ਨਸ਼ੇ ਪੱਤਿਆਂ 'ਚ ਨਾ ਪਾਓ।
ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਇਹ ਦੇਖਿਆ ਤੁਸੀਂ, ਬੰਦਾ ਹੈਂਡੀਕੈਪਡ ਹੋਣ ਦੇ ਬਾਵਜੂਦ ਵੀ ਜਿਹੜਾ ਹੈਗਾ ਆ ਨਸ਼ਿਆਂ ਤੋਂ ਰਹਿਤ ਹੈ ਔਰ ਬਿਲਕੁਲ ਉਹ ਦੇਖੋ ਤੁਸੀਂ 50% ਸਰੀਰ ਕੰਮ ਕਰਦਾ, ਫਿਰ ਵੀ ਜਿਹੜੇ ਹੈਗੇ ਆ ਇਹ ਕਾਰ ਖਿੱਚਦੇ ਆ, ਦੰਦਾਂ ਦੇ ਨਾਲ ਕਾਰ ਖਿੱਚਦੇ ਆ, ਬੁਲਟ ਵੀ ਖਿੱਚ ਚੁੱਕੇ ਆ ਪੰਜ ਬੰਦੇ ਬਿਠਾ ਕੇ।
ਹੁਣ ਵੀ ਖਿੱਚਾਂਗੇ।
ਤੇ ਪੰਜਾਬ ਦੇ ਅਲੱਗ-ਅਲੱਗ ਜਿਹੜੇ ਸ਼ਹਿਰਾਂ ਦੇ ਵਿੱਚ ਜਿਹੜੇ ਮੇਲੇ ਹੁੰਦੇ ਨੇ, ਉੱਥੇ ਆਪਣੇ